ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਅੱਜ ਦੇ ਬਲੌਗ ਵਿੱਚ। ਲਗਾਤਾਰ ਛੇਵਾਂ ਦਿਨ ਹੋ ਗਿਆ ਉਰੇ ਸੰਗਤਾਂ ਨੂੰ ਸੇਵਾ
ਆਲੂ, ਗਾਜਰ, ਮਟਰ। ਇੱਧਰ ਪਿੰਨੀਆਂ ਦੀ ਤਿਆਰੀ ਕਰਤੀ ਜੀ। ਪਿੰਨੀਆਂ ਵਾਸਤੇ ਦੁੱਧ ਵੀ ਗਰਮ ਰੱਖ ਲਿਆ। ਇੱਧਰ ਮਟਰ ਨੇ ਰੰਧਾਵੇ ਹੋਰੀ। ਦੇਖੋ ਖੁਰਚਣਾ ਚੱਲਦਾ। ਐ ਚਲਾਓ ਬਾਈ ਸਮਾਰ ਕੇ ਮਾੜਾ ਜਿਹਾ।
ਇਹ ਟੈਨਸ਼ਨ ਨਾ ਲੈ ਕੁਲਦੀਪ।
ਥੱਲੇ ਨਾ ਲਾ ਦਿਓ ਦੇਖਾ।
ਵਧੀਆ।
ਹਾਂ। ਜਮਾਇਨ ਬਣਾ ਦਿਓ ਇੱਕ ਨੰਬਰ ਬਾਈ। ਉਧਰ ਮਾਈਆਂ ਪ੍ਰਸ਼ਾਦੇ ਛਕ ਰਹੀਆਂ ਨੇਗੀਆਂ। ਪਿੰਨੀਆਂ ਦਾ ਆਟਾ ਤਿਆਰ ਕਰਦੇ ਆ ਸੰਗਤੋ। ਕਿਉਂ ਜੀਵਨ, ਹੱਥ ਪਾਏਗਾ ਵਿੱਚ? ਹੋ ਜੀਵਨ।
ਗਰਮ ਹੈ, ਗਰਮ।
ਪਾ ਕਾਲੇ ਦੁੱਧ, ਇਹ ਦੁੱਧ ਠੰਡਾ ਹੋ ਰਿਹਾ ਇਹਦੇ ਵਾਸਤੇ। ਆ ਭੱਜੂ ਪਤੀਲੇ ਭਾਲਦਾ ਫਿਰਦਾ।
ਪਤੀਲਾ ਚਾਹ ਵਾਲਾ ਬਾਈ।
ਉੱਥੇ ਆ ਪਤੀਲਾ ਚਾਹ ਵਾਲਾ।
ਓਏ, ਤੈਨੂੰ ਹੋਰ ਕੰਮ ਹੀ ਨਹੀਂ?
ਨਾ।
ਫੇਰ ਬਣਾ।
ਇਹ ਬੰਦੇ ਦੇ ਇੱਧਰ ਸੂਰਜ ਪੈਂਦਾ, ਇੱਧਰ ਸੂਰਜ ਪੈਂਦਾ।
ਦੁੱਧ ਪਹਿਲਾਂ ਠੰਡਾ ਕਰ ਲਿਆ ਕਰੋ।
ਓਏ ਠੰਡੇ ਹੀ ਆ ਦੁੱਧ ਤਾਂ, ਉਹ ਕੁਦਰੇ ਨਹੀਂ ਮੱਚਦੇ ਹੱਥ ਘੋਲਣਾ। ਪਾ ਕਾਲੇ, ਕਾਲੇ ਪਾ।
ਕਾਲੇ ਪਾ ਦੁੱਧ ਆ ਲੈ ਬਾਈ।
ਪਾ ਲਿਆ ਦੁੱਧ, ਹੁਣ ਇਹ ਚ ਪਿਆਰਿਓ ਕਰਦੇ ਆ ਹੱਥ ਪਾਉਣ ਦੀ ਤਿਆਰੀ ਗੁੰਨ੍ਹਣ ਦੀ। ਜੀਵਨ, ਪਾ ਹੱਥ ਵੀਰੇ ਤੱਤੇ ਦੁੱਧ ਵਿੱਚ। ਖਾਲਾ ਬਲੈਕ ਡੌਗ। ਲੰਗਰ ਤੋਂ ਬਾਅਦ ਸਾਡੀ ਡਿਊਟੀ ਦੁੱਧ ਦਾ ਕੇਨ ਲੈ ਕੇ ਆਉਂਦੇ ਆ ਹੁਣ। ਤੇ ਐਸਆਈ ਸੁਖਦੇਵ ਸਿੰਘ ਜੀ ਨੇ, ਉਹ ਦੁੱਧ ਦੀ ਸੇਵਾ ਕਰਦੇ ਨੇ ਕਈ ਦਿਨਾਂ ਤੋਂ ਲੈ ਕੇ। ਇੱਕ ਕੇਨ ਦੁੱਧ ਦਾ ਰੋਜ਼ ਕਰਦੇ ਨੇ ਬਹੇੜ ਤੋਂ। ਠੀਕ ਆ ਜੀ। ਕਬੱਡੀ ਕੱਪ ਬਹੇੜ, ਜਿੱਥੇ ਮਾਨ ਸਿੰਘ ਡੁਲਟ ਨੇ ਬੋਹੜ ਜਿੱਤਿਆ ਸੀਗਾ। ਉੱਥੋਂ ਦੇ ਨੇ ਏਐਸਆਈ ਸੁਖਦੇਵ ਸਿੰਘ ਜੀ, ਬਹੁਤ ਵਧੀਆ ਇਨਸਾਨ ਨੇ। ਉਹ ਹਰ ਰੋਜ਼ ਸਾਨੂੰ ਇੱਕ ਦੁੱਧ ਦੇ ਕੇਨ ਦੀ ਸੇਵਾ ਕਰਦੇ ਨੇਗੇ। ਚੱਕ ਲਿਆ ਜੀ ਦੁੱਧ ਦਾ ਕੇਨ। ਲੈ ਆਏ ਮੇਰੇ ਵੀਰੋ ਦੁੱਧ ਦਾ ਕੇਨ ਲੰਗਰ ਵਾਸਤੇ।
ਇੱਕ ਜਣੇ ਜੋਗਾ ਹੀ ਹੈ।
ਪ੍ਰਸ਼ਾਦੇ ਛਕਣ ਦੀ ਤਿਆਰੀ 'ਚ ਇੱਧਰ ਸੇਵਾਦਾਰ।
ਹੈਲੋ।
ਲੱਸੀ ਸੀ। ਹੈਲੋ। ਲੱਸੀ।
ਹਾਂਜੀ।
ਲਿਆ ਪ੍ਰਸ਼ਾਦੇ ਸਿੰਮੂ।
ਲੱਸੀ।
ਪ੍ਰਸ਼ਾਦੇ ਲਿਆਓ ਯਾਰ, ਪ੍ਰਸ਼ਾਦੇ। ਬਾਹਰ ਦਾ ਵਿਊ ਲੰਗਰ ਦਾ, ਹਜੇ ਰਸ਼ ਨਹੀਂ ਹੋਇਆ ਲੰਗਰ 'ਚ ਕਹਿੰਦੇ, ਤਾਂ ਬੰਦੇ ਥੋੜ੍ਹੇ ਢਿੱਲੇ ਫਿਰਦੇ ਨੇ ਸਾਡੇ ਬੰਤੇ ਹੋਰੀਂ। ਜੇ ਮਾੜਾ ਰਸ਼ ਹੋ ਗਿਆ ਫੇਰ ਤਾਂ ਕਹਿੰਦੇ ਐਨ ਰਕਾਬਾਂ ਘਾਹ ਦਿੰਦੇ ਜੀ ਇਹ ਮੁੰਡੇ।
ਸੇਵਾ ਦੇ ਵਿੱਚ ਵਿੱਚ ਇੱਧਰ ਮੁੰਡੇ ਮਾਲਿਸ਼ ਵੀ ਕਰਦੇ ਨੇ।
ਹਾਂ ਜੀ, ਮਾਲਸ਼ ਕਰ ਲਈ।
ਰਿਲੈਕਸ ਕਰ ਰਹੇ ਨੇ ਸਰੀਰ ਨੂੰ ਜੀਵਨ ਹੋਰੀਂ। ਵਧੀਆ ਮਾਲਿਸ਼ ਕਰ।
ਮਾਲਿਸ਼ ਬਹੁਤ ਹੀ ਬਹੁਤ ਵਧੀਆ, ਬਹੁਤ ਟੌਪ ਦੀ ਮਾਲਿਸ਼ ਹੁੰਦੀ ਹੈ ਜੀ। ਆ ਬਾਕੀ ਤੁਸੀਂ
ਸ਼ਿੰਦੇ, ਤੈਂ ਵੀ ਕਰਾਉਣੀ ਆ?
ਨਾ, ਆਪਾਂ ਨਹੀਂ ਆਪਾਂ ਪਿੰਡ ਜਾ ਕੇ ਕਰਾਵਾਂਗੇ।
ਤੁਸੀਂ ਆਹ ਗ੍ਰਾਹਕ ਤੋਂ ਪੁੱਛ ਸਕਦੇ ਹੋ ਵੀ ਕਿੱਦਾਂ।
ਗ੍ਰਾਹਕ ਨਹੀਂ, ਸੇਵਾਦਾਰ। ਸੇਵਾਦਾਰ ਵੀ ਵਧੀਆ ਹੈ, ਜੀ ਲੱਗ ਰਿਹਾ ਬੰਦੇ ਦਾ।
ਤੇ ਸੇਵਾਦਾਰ ਵੀ ਹੈ ਜੀ।
ਕਾਹਨੂੰ ਕਹਿੰਦੇ ਹੋ?
ਆਪਾਂ ਪਿੰਡ ਜਾ ਕੇ ਕਰਾਵਾਂਗੇ ਮਾਲਸ਼ ਐਨ ਪਿਓਰ ਦਾ।
ਹਾਂ ਜੀ, ਬਾਕੀ ਆ ਸਿੰਦਾ ਜੀ ਦੱਸਣਗੇ। ਸਾਡੇ ਸਪੀਡੀ ਜੀ।
ਜਾ ਕੇ।
ਦੁੱਧ ਵਾਲੀ ਗੱਡੀ ਆ ਚੁੱਕੀ ਹੈ ਜੀ। ਇਹ ਲੰਗਰ 'ਚ ਦੁੱਧ ਲੈ ਕੇ ਆਉਂਦੀ ਹੈ ਸਾਰੇ ਪਿੰਡਾਂ 'ਚੋਂ। ਇਹ ਟੈਂਕੀ 'ਚ ਦੁੱਧ ਪਾਇਆ ਹੁੰਦਾ ਹੈ, ਕੱਲ੍ਹ ਵੀ ਪਾ ਕੇ ਗਏ ਸੀ। ਹੁਣ ਟੈਂਕੀ ਦੀ ਸਫਾਈ ਕਰਕੇ ਹੁਣ ਦੁੱਧ ਦੁਬਾਰੇ ਟੈਂਕੀ 'ਚ ਪਾਇਆ ਜਾਊਗਾ।
ਦੁੱਧ ਵਾਲੀ ਗੱਡੀ ਪਹੁੰਚ ਗਈ ਜੀ। ਇੱਧਰੋਂ ਦਾ ਉਹ ਪੈਂਦਾ ਗਾ। ਆਹ ਦਾਰੀ ਸਿੰਘ ਜੀ ਨੇ ਕੱਲ੍ਹ ਨਾਰਾਜ਼ ਹੋ ਗਏ ਸੀ, ਬਲੌਗ 'ਚ ਹੀ ਲੈਤੇ ਸੀ ਨੇ। ਕਿਉਂ ਸਿੰਮੂ? ਪਾ ਦੋ ਮੇਰਾ ਵੀਰਾ। ਬਾਬਾ ਬਾਲੂ ਕਿੱਧਰ ਗਿਆ? ਆਹ ਬੰਦਾ ਤਾਂ ਲੜਿਆ ਹੋਇਆ ਸਾਡੇ ਨਾਲ। ਗਲਤ ਪੈ ਗਈ ਇਹਦੀ ਤਾਂ ਬੰਦੇ। ਚੱਲ। ਦੁੱਧ ਪਾਉਂਦੇ ਨੇ ਵੱਡੀ ਟੈਂਕੀ 'ਚ ਮੁੰਡੇ। ਤੁਹਾਡੇ ਸਦਕੇ ਤੁਹਾਡੇ। ਦੀਂਹਦਾ ਜੀ, ਦੀਂਹਦਾ, ਦੀਂਹਦਾ। ਕਾਹਨੂੰ ਕਹਿਣਾ, ਆਹ ਬਾਹਲੇ ਡੇਂਜਰ ਨੇ ਮੁੰਡੇ। ਆਹ ਤਾਂ ਬੰਦਾ ਲੜਿਆ ਹੋਇਆ ਸਾਡੇ ਨਾਲ ਆਹ। ਟੇਢਾ ਝਾਕਦਾ ਇਹ ਬੰਦਾ। ਸੌ ਆਏ ਨੇ, ਸੌ ਆਏ ਨੇ, ਸੌ। ਸੌ ਆਏ ਨੇ ਭਾਈ ਸਾਡੇ ਨਾਲ ਸਿੰਮੂ। ਐਪਲ ਪ੍ਰਸ਼ਾਦ ਆ ਤਾਂ ਬੰਦਾ ਰੋਟੀ ਖਾ ਰਿਹਾ ਸਾਰਾ ਦਿਨ, ਖਾਣ ਦਾ ਹੀ ਧਿਆਨ ਆ ਇਹ ਬੰਦੇ ਦਾ ਯਾਰ, A to Z।
ਭਾਂਡਿਆਂ ਦੀ ਸੇਵਾ ਹੋ ਰਹੀ ਹੈ ਜੀ। ਖੀਰ ਬਣ ਰਹੀ ਹੈ ਅੰਦਰ। ਖੀਰ ਕੱਢਣੀ ਹੈ ਇਹਨਾਂ ਭਾਂਡਿਆਂ ਵਿੱਚ। ਦੇਗਾ ਟੱਬ ਤਿਆਰ ਹੈ ਤੇ ਬਾਲਟੀਆਂ।
ਸ਼ਾਮ ਦੀ ਰੋਟੀ ਦਾ ਟਾਈਮ ਜੀ। ਰੋਟੀ ਛਕ ਰਹੇ ਨੇ ਕਹਿੰਦੇ ਸੇਵਾਦਾਰ ਇੱਧਰ ਕਾਲਾ ਸਿੰਘ, ਜੀਵਨ, ਸੱਤਾ, ਜੈਲਾ। ਬਲਜੀਤ, ਥੋੜ੍ਹੀ ਜਿਹੀ ਪਾ ਦੀਂ।
ਤੈਨੂੰ ਕੀ ਕਿਹਾ?
ਥੋੜ੍ਹੀ ਜਿਹੀ ਪਾ ਦੇ। ਨਾ ਨਾ, ਇਹੀ ਪਾ ਬਈ। ਬਸ ਜੀ। ਗਾਜਰ ਮਟਰ, ਕੜ੍ਹੀ ਚੌਲ ਖਾਵੇਂ ਹੱਥੇ? ਕੜ੍ਹੀ ਚੌਲ।